ਕੋਲ 4 ਕਨਾਲਾਂ ਪੈਲੀ ਹੈ, ਪਰ ਜਿਹੜੀਆਂ ਪੁਰਾਣੀਆਂ ਜੇ ਆਪਾਂ jamabandi ਦੇਖੀਏ ਉਹਦੇ ਵਿੱਚ ਤਾਂ ਫਰਦ ਸੌਰੀ ਜ਼ਮੀਨ ਸ਼ੋਅ ਹੋ ਰਹੀ ਸੀ, ਜਿਹੜੀ ਹੁਣ ਕਰੰਟ ਦੀ jamabandi ਹੈ ਉਹਦੇ ਵਿੱਚ ਮਤਲਬ ਜ਼ਮੀਨ ਸ਼ੋਅ ਨਹੀਂ ਹੋ ਰਹੀ, ਇਹਦਾ ਕੀ ਕਾਰਨ ਹੋ ਸਕਦਾ?
ਇਹਦਾ ਕਾਰਨ ਇਹ ਹੈ ਕਿ ਜੇ ਰਿਕਾਰਡ ਮਿਸਪਲੇਸ ਹੋ ਗਿਆ, ਬੰਦੇ ਦਾ ਨਾਮ ਨਹੀਂ ਆ ਰਿਹਾ, ਤਾਂ ਤੁਸੀਂ ਪੁਰਾਣੀ jamabandi ਲੈ ਕੇ ਪਟਵਾਰੀ ਕੋਲ ਜਾਓ, ਰਿਕਾਰਡ ਦੇਖੋ, ਰਿਕਾਰਡ ਦੇਖ ਕੇ ਜਿੱਥੇ ਜਿੱਥੇ ਤੁਹਾਡਾ ਨਾਮ ਸਹੀ ਆ ਰਿਹਾ ਹੈ ਉਹ ਨਾਮ ਤੋਂ ਲੈ ਕੇ ਅੱਜ ਦੀ ਤੁਸੀਂ ਐਪਲੀਕੇਸ਼ਨ ਦਿਓ, ਉਹਦੀ ਫਰਦ ਬਦਲ ਬਣ ਜੂਗੀ, ਦਰੁਸਤੀ ਹੋ ਜੂਗੀ, ਤੁਹਾਡੀ ਜ਼ਮੀਨ ਕਿਤੇ ਨਹੀਂ ਜਾਂਦੀ।
ਜੀ। ਹਾਂਜੀ। ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜੇ ਮਿਸਟੇਕ ਬਾਈ ਦੀ ਵੇ ਮਿਸਟੇਕ ਹੋ ਵੀ ਗਈ, 7 ਕਿਤੇ ਮਿਸਟੇਕ ਹੋ ਜਾਂਦੀ ਹੈ, ਕੋਈ ਜਾਣਬੁੱਝ ਕੇ ਨਹੀਂ ਕਰਦਾ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂ,
ਜੇ 7 ਮਿਸਟੇਕ ਹੋ ਗਈ ਤਾਂ ਉਹਦਾ ਇਹ ਹੱਲ ਹੈ, ਫਰਦ ਬਦਲ ਬਣਾ ਕੇ ਤੁਸੀਂ ਉਹਨੂੰ ਦਰੁਸਤ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਸਰ। ਜ਼ਮੀਨ ਸੜਕ ਵਿੱਚ ਆਈ ਤੇ ਸਾਂਝਾ ਖਾਤਾ ਹੈ, ਪੈਸੇ ਨਹੀਂ ਮਿਲੇ, ਕੀ ਹਿੱਸੇਦਾਰਾਂ ਵਿੱਚੋਂ ਕੋਈ ਬੰਦਾ ਜ਼ਮੀਨ ਵੇਚ ਸਕਦਾ ਜਾਂ ਨਹੀਂ?
ਨਹੀਂ, ਜੇ ਉਹਦੇ ਤੇ ਜ਼ਮੀਨ ਅਕਵਾਇਰ ਹੋ ਗਈ, ਉਹਦੇ ਵਿੱਚ ਜਿੰਨਾ ਦੇਰ ਸੜਕ ਦਾ ਕੰਮ ਮੁਕੰਮਲ ਨਹੀਂ ਹੁੰਦਾ ਤਾਂ ਉਹ ਨਹੀਂ ਵੇਚ ਸਕਦਾ ਬੰਦਾ, ਉਹ ਨੰਬਰ ਖਸਰਾ ਜਿਹੜੇ ਤੇ ਆਪਣੇ ਉਹਦੀ ਐਂਟਰੀ ਹੋ ਗਈ।
ਹਾਂਜੀ ਹਾਂ ਜੀ, ਠੀਕ ਹੈ, ਐਂਟਰੀ ਹੋ ਗਈ,
ਤੇ ਜੇ ਹੁਣ ਜਿਹੜੇ ਉਹਦੇ ਪੈਸਿਆਂ ਦਾ ਸਵਾਲ ਹੈ ਜਿੱਥੇ ਤੱਕ, ਤਾਂ ਜਿਹੜੇ ਬੰਦੇ ਮਾਲਕੀ 'ਚ ਨੇ, ਬੰਦੇ ਜਿੰਨਿਆਂ ਦੇ ਨਾਂ ਨੰਬਰ ਖਸਰੇ ਦੀ ਮਾਲਕੀ ਹੈ, ਜਿੰਨਾ ਰਕਬਾ ਅਕਵਾਇਰ ਹੋਇਆ, ਸਾਰੇ ਮਾਲਕਾਂ ਦੇ ਹਿੱਸਿਆਂ 'ਚ ਪੈਸੇ ਜਾਣਗੇ, ਕਿਉਂਕਿ ਸਰਕਾਰ ਨੇ ਤਾਂ ਮਾਲਕੀ ਦੇ ਪੈਸੇ ਦੇਣੇ ਆ।
ਹਾਂਜੀ, ਹਾਂ ਹਾਂਜੀ, ਠੀਕ ਆ, ਹਾਂਜੀ ਹਾਂ ਹਾਂ ਹਾਂ, ਠੀਕ ਆ,
ਜੇ ਉਹਨਾਂ ਦੀ ਸਹਿਮਤੀ ਹੋਵੇ, ਉਹ ਸਾਰੇ ਬੰਦੇ ਐਫੀਡੇਵਿਟ ਦੇ ਕੇ ਵੀ ਫਲਾਣੇ ਦਾ ਕਬਜ਼ਾ ਹੈ, ਇੱਕ ਬੰਦੇ ਦੀ ਜ਼ਮੀਨ ਅਕਵਾਇਰ ਹੋਈ ਹੈ, ਤਾਂ ਉਹ ਸਾਰੇ ਬੰਦੇ ਲਿਖ ਕੇ ਦੇ ਸਕਦੇ ਨੇ ਵੀ ਇਹਦੇ ਖਾਤੇ ਦੇ ਵਿੱਚ ਪੇਮੈਂਟ ਪਾਈ ਜਾਵੇ, ਤਾਂ ਹੋ ਸਕਦਾ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਆ
ਅਦਰਵਾਈਜ਼ ਤਾਂ ਉਹ ਮਾਲਕੀ ਦੇ ਹਿਸਾਬ ਨਾਲ ਹੀ ਪੇਮੈਂਟ ਹੋਊਗੀ।
ਜੀ,
ਜਿੰਨਾ ਜਿੰਨਾ ਉਹਨਾਂ ਦਾ ਰਕਬਾ ਆਊਗਾ ਹਿੱਸੇ 'ਚ, ਉਹਨਾਂ ਹਰ ਇੱਕ ਮਾਲਕ ਦੇ ਉਹਨਾਂ ਹਿੱਸੇ ਦੇ ਵਿੱਚ ਪੈਸੇ ਜਾਣਗੇ।
ਮਿਲ ਜਾਣਗੇ। ਸਾਰੇ ਦੋਸਤਾਂ ਦਾ Punjab de heere channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਸੋ ਅੱਜ ਸਾਡੇ ਨਾਲ ਸਰਦਾਰ ਸਤਿਗੁਰ ਸਿੰਘ, ਰਿਟਾਇਰਡ ਨਾਇਬ ਤਹਿਸੀਲਦਾਰ, ਸੋ ਅੱਜ ਆਪਣੇ ਸਵਾਲਾਂ ਦੇ ਜਵਾਬ ਦੇਣਗੇ
ਤਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਮੈਨੂੰ ਤੁਸੀਂ ਤੁਹਾਡੇ ਚੈਨਲ ਨੇ ਇਸ ਦੇ ਯੋਗ ਸਮਝਿਆ ਵੀ ਮੈਂ ਪਬਲਿਕ ਨੂੰ ਸਹੀ ਰੈਵਨਿਊ ਦੇ ਬਾਰੇ ਜਾਣਕਾਰੀ ਜਿੰਨੀ ਕੁ ਮੇਰੇ ਕੋਲ ਹੈ ਮੈਂ ਦੇ ਸਕਾਂ।
ਜੀ। ਜੀ ਜੀ ਜੀ, ਸ਼ੁਕਰੀਆ ਸਰ, ਸ਼ੁਕਰੀਆ ਸਰ।
ਅੱਗੇ ਤੁਸੀਂ ਆਪਣੇ
ਨਹੀਂ ਨਹੀਂ ਸਰ, ਵਾਕਈ ਤੁਸੀਂ ਯੋਗ ਹੋ, ਇੰਨਾ ਚਿਰ ਮਤਲਬ ਲੋਕਾਂ ਦੀ ਸੇਵਾ ਨਿਭਾਈ ਹੈ ਤੁਸੀਂ। ਤੇ ਆਪਣਾ ਸਵਾਲ ਇਹ ਸੀ ਸਰ ਵੀ ਜ਼ਮੀਨ ਜਾਂ ਪਲਾਟ ਖਰੀਦਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ?
ਸਭ ਤੋਂ ਪਹਿਲਾਂ ਜਦੋਂ ਆਪਾਂ ਜ਼ਮੀਨ ਜਾਂ ਪਲਾਟ ਕੋਈ ਵੀ ਖਰੀਦਦੇ ਹਾਂ, ਤੁਸੀਂ ਉਹਦਾ ਮਾਲ ਰਿਕਾਰਡ ਚੈੱਕ ਕਰੋ, jamabandi ਕਢਾਓ, ਫਿਰ ਪਟਵਾਰੀ ਕੋਲੇ ਉਹਦਾ ਰਿਕਾਰਡ ਚੈੱਕ ਕਰੋ ਕਿ ਜੋ ਆਪਾਂ ਜ਼ਮੀਨ ਦਾ ਟੁਕੜਾ ਖਰੀਦ ਰਹੇ ਹਾਂ ਜਾਂ ਪਲਾਟ ਖਰੀਦ ਰਹੇ ਹਾਂ, ਜਿਹੜਾ ਬੰਦਾ ਤੁਹਾਨੂੰ ਜ਼ਮੀਨ ਵੇਚਣ ਵਾਲਾ ਹੈ, ਕਿ ਉਹ ਮਾਲਕ ਹੈਗਾ ਤੇ ਉਹਦੇ 'ਤੇ ਕੋਈ ਸਟੇ ਤਾਂ ਨਹੀਂ ਹੈਗੀ ਜਾਂ ਉਹਦੇ 'ਤੇ ਕੋਈ ਲੋਨ ਤਾਂ ਨਹੀਂ ਹੈਗਾ।
ਜੀ, ਠੀਕ ਹੈ ਜੀ, ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਸਰ, ਜੀ ਜੀ,
ਇਹ ਸਾਰੀਆਂ ਗੱਲਾਂ ਰਜਿਸਟਰੀ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਤਾਂ ਕਿ ਤੁਹਾਨੂੰ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਬਲਮ ਨਾ ਆਵੇ, ਤੁਹਾਡੇ ਇੰਤਕਾਲ ਹੋਣ 'ਚ ਕੋਈ ਪ੍ਰੋਬਲਮ ਨਾ ਆਵੇ।
ਠੀਕ ਹੈ ਸਰ, ਠੀਕ ਹੈ ਜੀ, ਜੀ ਜੀ ਜੀ,
ਇਸ ਕਰਕੇ ਆ ਵੀ ਇਹ ਮਾਲ ਰਿਕਾਰਡ ਚੈੱਕ ਕਰਨਾ ਜਦੋਂ ਆਪਾਂ ਖਰੀਦਦੇ ਹਾਂ, ਜ਼ਮੀਨ ਖਰੀਦਣ ਵਾਲੇ ਦੀ ਡਿਊਟੀ ਬਣਦੀ ਹੈ ਵੀ ਉਹ ਚੰਗੀ ਤਰ੍ਹਾਂ ਉਹਨੂੰ ਵਾਚ ਕਰੇ, ਚੈੱਕ ਕਰੇ।
ਹਾਂਜੀ ਹਾਂ, ਠੀਕ ਹੈ ਸਰ। ਇੱਕ ਸਰ ਆਪਣੇ ਲੈਂਡ ਵਿਭਾਗ ਦੇ ਵਿੱਚ ghossa ਸ਼ਬਦ ਕੀ ਹੁੰਦਾ?
ghossa ਅਸਲ ਦੇ ਵਿੱਚ ਟੇਢੇ ਮੇਢੇ ਜਿਹੜੇ ਖੇਤ ਹੁੰਦੇ ਨੇ, ਉਹਨਾਂ ਦਾ ਜਿਹੜਾ ਰਕਬਾ ਕੱਢਣ ਲਈ, ਜਿਵੇਂ ਆਪਾਂ ਕਹਿੰਦੇ ਨੇ ਮਿਣਤੀ, ਜਦੋਂ ਆਪਾਂ ਮਿਣਤੀ ਕਰਕੇ ਰਕਬਾ ਕੱਢਦੇ ਹਾਂ ਉਹਦਾ ਵੀ ਕਿੰਨਾ ਰਕਬਾ ਬਣ ਗਿਆ ਨੰਬਰ ਦਾ, ਤਾਂ ਉਹਦੇ ਵਿੱਚ ਨਾ ਗੋਸ਼ਾ ਪਾ ਕੇ ਗੋਸ਼ੇ ਬਣਾਏ ਜਾਂਦੇ ਨੇ ਉਹਦੇ ਪਾਰਟ ਨੰਬਰ ਦੇ।
ਹਾਂਜੀ ਹਾਂ। ਜੀ, ਹਾਂ ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹਨੂੰ ਉਹ ਰਕਬਾ ਕੱਢਣ ਦੇ ਲਈ ਗੋਸ਼ਾ ਕੰਮ ਆਉਂਦਾ, ਇਹ ਰੈਵਨਿਊ ਵਾਲੇ ਵਰਤਦੇ ਨੇ।
ਠੀਕ ਹੈ ਸਰ।
ਹਾਂਜੀ।
ਇੱਕ ਬੰਦਾ ਸਰ ਦੋ ਲਿਮਟਾਂ ਕਰਵਾ ਸਕਦਾ ਜਾਂ ਨਹੀਂ?
ਨਹੀਂ, ਜੇ ਉਹਦੀ ਸਪੋਜ਼ ਕਰੋ ਇੱਕ ਮਾਲਕ ਕੋਲੇ 10 ਏਕੜ ਜ਼ਮੀਨ ਹੈ, ਤਾਂ ਉਹਨੇ 5 ਏਕੜ ਤੇ ਲਿਮਟ ਕਰਾਈ ਹੈ, ਨੈਚੁਰਲੀ 5 ਏਕੜ ਉਹਦੀ ਬਾਕੀ ਬਚਦੀ ਹੈ, ਤਾਂ 5 ਏਕੜ ਤੇ ਦੁਬਾਰਾ ਲਿਮਟ ਕਰਾ ਸਕਦਾ।
ਜੀ, ਹਾਂਜੀ ਹਾਂਜੀ ਹਾਂ ਜੀ,
ਲੇਕਿਨ ਇਹ ਨਹੀਂ ਹੋ ਸਕਦਾ ਵੀ 5 ਏਕੜ ਜ਼ਮੀਨ ਹੈ, ਉਹਦੀ ਲਿਮਟ ਹੋ ਗਈ, ਦੁਬਾਰਾ ਉਸ 5 ਏਕੜ ਤੇ ਲਿਮਟ ਨਹੀਂ ਕਰਾ ਸਕਦਾ।
ਹਾਂਜੀ
ਉਹਨੂੰ ਬੈਂਕ ਦੀ ਸਹਿਮਤੀ ਨਾਲ ਉਹਦੇ ਵਿੱਚ ਰਕਮ ਦੇ ਵਿੱਚ ਵਾਧਾ ਕਰ ਸਕਦਾ, ਉਹਨੂੰ ਐਕਸਟੈਂਡ ਕਰਾ ਸਕਦਾ।
ਜੀ,
ਜੇ ਬੈਂਕ ਚਾਹੂ ਵੀ ਇਹ ਬੰਦਾ ਯੋਗ ਹੈ, ਉਹ 5 ਕਿੱਲੇ ਤੇ ਸਪੋਜ਼ ਕਰੋ ਉਹਨੇ 10 ਲੱਖ ਰੁਪਇਆ ਲੋਨ ਲੈਤਾ ਫਾਰ ਐਗਜ਼ਾਮਪਲ, ਤਾਂ ਬੈਂਕ ਉਹਨੂੰ ਆਪਣੀ ਮਰਜ਼ੀ ਨਾਲ ਜੇ ਉਹਦਾ ਵਿਹਾਰ ਸਹੀ ਹੈ ਤਾਂ ਉਹਨੂੰ ਆਪਾਂ ਲਿਮਟ ਵਧਾ ਦਿੰਦੀ ਹੈ ਬੈਂਕ, ਤਾਂ ਉਹਨੂੰ 10 ਦਾ 15 ਕਰ ਸਕਦੀ ਹੈ।
ਠੀਕ ਹੈ, ਓਕੇ ਓਕੇ, ਹਾਂਜੀ ਜੀ ਜੀ ਜੀ, ਵਧਾ ਦਿੰਦੇ ਨੇ
ਉਹ ਬੈਂਕ ਦੀ ਆਪਦੀ ਹੈ, ਉਹਨਾਂ ਦੀ ਉਹ ਹੈ ਵੀ ਮਰਜ਼ੀ ਹੈ, ਜ਼ਿੰਮੇਵਾਰੀ ਹੈ ਵੀ ਇਹ ਮਾਲਕ ਕਰਜ਼ਾ ਵਾਪਸ ਸਹੀ ਕਰ ਰਿਹਾ, ਉਹ ਲਿਮਟ 'ਚ ਅੱਗੇ ਵਾਧਾ ਕਰ ਸਕਦੀ ਹੈ।
ਜੀ। ਹਾਂ, ਠੀਕ ਹੈ, ਜ਼ਿੰਮੇਵਾਰੀ ਜਾਂ ਮਰਜ਼ੀ, ਠੀਕ ਹੈ ਜੀ, ਠੀਕ ਹੈ ਸਰ।
ਠੀਕ ਹੈ,
ਤੇ ਉਹ ਕੁੜੀ ਚੱਲ ਗਈ, ਸਵਰਗਵਾਸ ਹੋ ਗਈ, ਉਹਦੇ ਹੁਣ ਬ੍ਰਦਰ ਦੇ ਨਾਂ ਤੇ ਕਿਵੇਂ ਉਹ ਅੱਗੇ ਵਿਰਾਸਤ?
ਠੀਕ ਹੈ, ਠੀਕ ਹੈ। ਨਹੀਂ, ਉਹਦੇ ਜਿਹੜੀ ਉਹ ਲੜਕੀ ਹੈ ਜਿਹਦੀ ਮੌਤ ਹੋ ਚੁੱਕੀ ਹੈ, ਉਹ ਲੜਕੀ ਕੁਆਰੀ ਸੀ ਜਾਂ ਵਿਆਹੀ ਹੋਈ ਸੀ?
ਹਾਂਜੀ, ਕੁਆਰੀ ਜੀ।
ਕੁਆਰੀ ਲੜਕੀ ਦੀ
ਹਾਂਜੀ
ਉਹਦੀ ਮਦਰ ਨੂੰ ਜੋ ਉਹਦਾ ਸ਼ੇਅਰ ਹੈ, ਜੇ ਉਹਦੀ ਮਾਤਾ ਜਿਉਂਦੀ ਹੈ ਤਾਂ ਉਹਦੀ ਮਾਤਾ ਦੇ ਨਾਂ ਪ੍ਰਾਪਰਟੀ ਬੈਕ ਜਾਊਗੀ, ਇੰਤਕਾਲ ਹੋਊਗਾ ਉਹਦੀ ਵਿਰਾਸਤ ਦਾ।
ਜੀ, ਹਾਂਜੀ, ਅੱਛਾ ਜੀ, ਉਹ ਭਰਾ ਦੇ ਨਾਂ ਨਹੀਂ ਹੋਣਾ।
ਹਾਂਜੀ, ਭਰਾ ਦੇ ਨਾਂ ਨਹੀਂ ਹੋਣਾ। ਜੇ ਮਾਤਾ ਨਾ ਹੋਵੇ ਤਾਂ ਬਰਾਬਰ ਦੇ ਜਿਉਂਦੇ ਭੈਣ ਭਰਾਵਾਂ ਦੇ ਨਾਂ ਹੋਊਗਾ।
ਓਕੇ। ਜੇਕਰ ਤਤੀਮਾ ਨਹੀਂ ਕੱਟਦਾ ਤਾਂ ਕੀ ਕੀਤਾ ਜਾ ਸਕਦਾ ਜੀ?
ਨਹੀਂ, ਜਦੋਂ ਤੁਸੀਂ ਕੋਈ ਵੀ ਪਲਾਟ ਖਰੀਦਦੇ ਹੋ, ਜ਼ਮੀਨ ਖਰੀਦਦੇ ਹੋ, ਪਹਿਲੀ ਗੱਲ ਤਾਂ ਜੇ ਤਤਿੰਮਾ ਕੱਟਿਆ ਜਾ ਸਕਦਾ ਤਾਂ ਤੁਸੀਂ ਮਿੰਨ ਕਰਕੇ ਆਪਣੇ ਜ਼ਮੀਨ ਲਓ, ਉਹਦਾ ਤਤਿੰਮਾ ਕਟਵਾਓ।
ਹਾਂਜੀ ਹਾਂਜੀ,
ਜੇ ਕਿਸੇ ਕਾਰਨ ਕਰਕੇ ਤਤਿੰਮਾ ਨਹੀਂ ਕੱਟਿਆ ਜਾਂਦਾ ਤਾਂ ਜਿੰਨਾ ਤੁਸੀਂ ਰਕਬਾ ਖਰੀਦ ਕੀਤਾ ਤਾਂ ਉਹਦਾ ਮੌਕੇ ਤੇ ਤੁਸੀਂ ਕਬਜ਼ਾ ਲਓ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂ, ਠੀਕ ਹੈ ਸਰ।
ਨਹੀਂ ਤਾਂ ਤਤਿੰਮਾ ਨਾ ਕੱਟਣ ਕਰਕੇ ਕਦੇ ਵੱਟ ਇੱਧਰ ਹਿੱਲ ਗਈ ਕਿਸੇ ਦੀ, ਕਦੇ ਇੱਧਰ ਹਿੱਲ ਗਈ, ਰੌਲੇ ਪੈਂਦੇ ਆ।
ਹਾਂ ਹਾਂ ਜੀ, ਰੌਲੇ ਪੈਂਦੇ ਨੇ
ਇਸੇ ਕਰਕੇ ਰੌਲੇ ਪੈਂਦੇ ਆ ਜਦੋਂ ਤਤਿੰਮਾ ਨਹੀਂ ਹੁੰਦਾ। ਤਾਂ ਇਹਦਾ ਸਭ ਤੋਂ ਬੈਸਟ ਤਰੀਕਾ ਇਹੀ ਹੈ, ਪਹਿਲੀ ਗੱਲ ਤਾਂ ਤਤਿੰਮਾ ਕਟਾਓ।
ਜੀ ਜੀ ਜੀ,
ਜੇ ਤੁਸੀਂ ਖੇਤ ਵੱਡੇ ਖੇਤ ਚੋਂ ਛੋਟਾ ਖੇਤ ਕੋਈ ਖਰੀਦਦੇ ਹੋ, ਜੇ ਉਹ ਕਿਸੇ ਕਾਰਨ ਕਰਕੇ ਤਤਿੰਮਾ ਨਹੀਂ ਕੱਟਿਆ ਜਾਂਦਾ, ਤੁਸੀਂ ਮੌਕੇ ਤੇ ਆਪਦਾ ਜਿੰਨਾ ਰਕਬਾ ਖਰੀਦਿਆ ਉਹਦਾ ਮੌਕੇ ਤੇ ਕਬਜ਼ਾ ਲਓ।
ਠੀਕ, ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ ਸਰ। ਇੱਕ ਜੇਕਰ ਕੁਰਸੀਨਾਮੇ ਦੇ ਅਨੁਸਾਰ ਕੋਈ ਬੇ ਔਲਾਦ ਚੱਲ ਵਸੇ ਜਾਂ ਲਾਪਤਾ ਹੋ ਜਾਵੇ ਤਾਂ 40 ਸਾਂਝਾ ਲਾਪਤਾ ਹੋ ਜਾਵੇ ਤਾਂ ਉਸ ਜ਼ਮੀਨ ਦਾ ਹੱਕਦਾਰ ਕੌਣ ਆ ਜੀ?
ਨਹੀਂ, ਕੁਰਸੀਨਾਮੇ ਦੇ ਮੁਤਾਬਕ ਜੋ ਉਹਦੇ ਕੋਈ ਵੀ ਬੇਔਲਾਦ ਹੈ, ਤਾਂ ਉਹਦੇ ਜਿਹੜੇ ਲੀਗਲੀ ਵਾਰਸ ਨੇ, ਕਾਨੂੰਨੀ ਵਾਰਸ ਨੇ ਜਿਹੜੇ, ਉਹਨਾਂ ਦੇ ਨਾਮ ਜਾਊਗੀ ਬੇਔਲਾਦ ਦਾ ਜਿਹੜਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਕਾਨੂੰਨੀ ਵਾਰਸ ਨੇ, ਠੀਕ ਹੈ ਜੀ।
ਜੇ ਅਦਰਵਾਈਜ਼ ਉਹਦੇ ਵਾਰਸਾਂ ਦੇ ਵਿੱਚੋਂ ਸਟੈਪ ਬਾਈ ਸਟੈਪ ਵਾਰਸਾਂ ਦੇ ਵਿੱਚ ਕੋਈ ਵਾਰਸ ਨਹੀਂ ਰਹਿੰਦਾ, ਪੀੜ੍ਹੀ ਖਤਮ ਹੋ ਜਾਂਦੀਆਂ ਨੇ, ਤਾਂ ਉਹ ਸਰਕਾਰ ਦੇ ਨਾਮ ਚਲੀ ਜਾਊਗੀ।
ਹਾਂਜੀ ਹਾਂ। ਠੀਕ ਹੈ ਜੀ। ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇੱਕ ਤਬਾਦਲਾ ਇੰਤਕਾਲ ਕੀ ਹੁੰਦਾ ਜੀ?
ਤਬਾਦਲਾ ਜਦੋਂ ਆਪਾਂ ਸਪੋਜ਼ ਕਰੋ ਆਪਣੀ ਦੋ ਥਾਂ ਤੇ ਜ਼ਮੀਨ ਹੈ, ਦੋਨੇ ਥਾਂ ਤੇ ਦੋ ਭਰਾ ਨੇ, ਦੋ ਟੱਕ ਨੇ ਵੱਖਰੇ ਵੱਖਰੇ, ਤਾਂ ਦੋਨੇ ਥਾਂ ਤੇ ਉਹਦਾ ਉੱਥੇ ਹਿੱਸਾ ਬੋਲਦਾ, ਉੱਧਰ ਉਹਦਾ ਬੋਲਦਾ, ਦੋਨਾਂ ਦਾ ਸਾਂਝਾ ਬੋਲਦਾ, ਤਾਂ ਉਹ ਇੱਕ ਆਪਣੇ ਉਸ ਨੂੰ ਸਹੀ ਢੰਗ ਨਾਲ ਵਰਤੋਂ ਕਰਨ ਲਈ ਉਹ ਜ਼ਮੀਨ ਨੂੰ ਤਾਂ ਇੱਕ ਪਾਸੇ ਛੱਡ ਦਿੰਦੇ ਨੇ, ਉਹ ਇੱਕ ਇੱਕ ਪਾਸੇ ਇਕੱਠੇ ਹੋ ਜਾਂਦੇ ਨੇ, ਆਪਸ ਦੇ ਵਿੱਚ ਜ਼ਮੀਨ ਬਦਲ ਲੈਂਦੇ ਨੇ ਕਾਗਜ਼ਾਂ ਦੇ ਵਿੱਚ, ਤਾਂ ਕਬਜ਼ਾ ਵੀ ਕਰ ਲੈਂਦੇ ਨੇ ਤੇ ਕਾਗਜ਼ਾਂ ਦੇ ਵਿੱਚ ਵੀ, ਤਾਂ ਉਹ ਉਨੀ ਉਨੀ ਜ਼ਮੀਨ ਦੇ ਮਾਲਕ ਬਣ ਜਾਂਦੇ ਨੇ, ਉਹਨੂੰ ਆਪਸ ਦੇ ਵਿੱਚ ਤਬਾਦਲਾ ਹੋ ਜਾਂਦਾ ਹੈ।
ਬਿਲਕੁਲ। ਹਾਂਜੀ ਹਾਂ। ਹਾਂਜੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਕਾਗਜ਼ਾਂ ਦੇ ਵਿੱਚ। ਹਾਂ, ਬਿਲਕੁਲ
ਇਹ ਸਹਿਮਤੀ ਨਾਲ ਤਬਾਦਲਾ ਹੋਇਆ ਤਾਂ ਖਰਚੇ ਤੋਂ ਬੰਦਾ ਬਚ ਰਹਿੰਦਾ।
ਜੀ। ਠੀਕ ਹੈ ਸਰ, ਸ਼ੁਕਰੀਆ। ਜੇਕਰ ਕੋਈ ਆਦਮੀ ਜ਼ਮੀਨ ਗਿਰਵੀ ਕਰਵਾਉਣਾ ਚਾਹੁੰਦਾ ਹੋਵੇ ਜਾਂ ਫੱਕ ਕਰਵਾਉਣਾ ਚਾਹੁੰਦਾ ਹੋਵੇ, ਇਹਦੇ ਵਿੱਚ ਕੋਈ ਸਮੇਂ ਦੀ ਮਿਆਦ ਹੈ ਜਾਂ ਨਹੀਂ?
ਨਹੀਂ, ਇਹਦੇ ਵਿੱਚ ਗਏ ਗਿਰਵੀ ਦਾ ਮਤਲਬ ਹੋਰ ਹੁੰਦਾ।
ਠੀਕ ਹੈ ਜੀ।
ਗਿਰਵੀ ਦਾ ਮਤਲਬ ਤਾਂ ਰਹਿਣ ਕਰਨੀ ਹੈ ਜ਼ਮੀਨ ਕਿਸੇ ਨੇ, ਰਹਿਣ ਜਿਵੇਂ ਰਜਿਸਟਰੀ ਹੁੰਦੀ ਹੈ ਉਵੇਂ ਰਹਿਣ ਹੋ ਜਾਂਦੀ ਹੈ ਜ਼ਮੀਨ ਕਿਸੇ ਬੰਦੇ ਨੂੰ ਕਰਨੀ ਹੈ ਜੇ।
ਹਾਂ। ਹਾਂਜੀ। ਠੀਕ ਆ
ਸਪੋਜ਼ ਕਰੋ ਉਹਦੀ ਮਿਆਦ ਹੁੰਦੀ ਹੈ, ਰਜਿਸਟਰੀ 'ਚ ਪਾਈ ਜਾਂਦੀ ਹੈ ਵੀ ਇੰਨਾ ਚਿਰ ਤੱਕ ਇਹ ਗਹਿਣੇ ਕੀਤੀ ਹੈ, ਤਾਂ ਜਦੋਂ ਮਿਆਦ ਖਤਮ ਹੋਣ ਤੋਂ ਬਾਅਦ ਉਹ ਮਾਲਕ ਉਹ ਤੋਂ ਰਸੀਦ ਲਊਗਾ, ਜਾ ਕੇ ਪਟਵਾਰੀ ਦੇ ਰੱਟ ਪਵਾਊਗਾ ਤੇ ਉਹਦਾ ਇੰਤਕਾਲ ਦਰਜ ਹੋ ਜਾਊਗਾ।
ਜੀ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਉਹ ਰੂਟੀਨ 'ਚ ਜਿਵੇਂ ਇੰਤਕਾਲ ਹੁੰਦੇ ਨੇ, ਬੈ ਦੇ ਇੰਤਕਾਲ ਦਾ ਸਮਾਂ ਹੁੰਦਾ 45 ਦਿਨ, ਉਹਦਾ ਉਨੇ ਦਿਨ ਦੇ ਵਿੱਚ ਵਿੱਚ ਇੰਤਕਾਲ ਹੋ ਜਾਊਗਾ ਜਦੋਂ ਉਹ ਇੰਤਕਾਲ ਦਰਜ ਕਰਾ ਦੂ ਵਕਤ ਦਾ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਇੱਕ ਵਕਫ ਬੋਰਡ ਦੀ ਜ਼ਮੀਨ ਦਾ ਕਿਵੇਂ ਪਤਾ ਲੱਗਦਾ ਜੀ ਫਰਦ 'ਚ?
ਵਕਫ ਬੋਰਡ ਦੀ ਜ਼ਮੀਨ ਹੈ ਜਿਹੜੀ, ਉੱਥੇ ਮਾਲਕੀ ਖਾਨੇ ਦੇ ਵਿੱਚ ਵਕਫ ਬੋਰਡ ਦੀ ਦਾ ਲਫ਼ਜ਼ ਆਪਣੇ ਮਾਲਕੀ ਲਿਖੀ ਹੋਊਗੀ, ਉਹਦਾ ਪਤਾ ਲੱਗ ਜਾਂਦਾ।
ਹਾਂਜੀ ਜੀ।
ਜਿਵੇਂ ਆਪਣੇ ਜਿਵੇਂ ਰਾਮ ਸਿੰਘ, ਸ਼ਾਮ ਸਿੰਘ ਲਿਖਿਆ ਹੁੰਦਾ ਮਾਲਕੀ ਵਾਲੇ ਖਾਨੇ ਦੇ ਵਿੱਚ, ਉਵੇਂ ਪੰਜਾਬ ਵਕਫ ਬੋਰਡ ਲਿਖਿਆ ਹੁੰਦਾ ਹੈ ਮਾਲਕੀ ਵਾਲੇ ਖਾਨੇ ਵਿੱਚ, ਉਹ ਪਤਾ ਲੱਗ ਜਾਂਦਾ ਵੀ ਵਕਫ ਬੋਰਡ ਦੀ ਜ਼ਮੀਨ ਹੈ।
ਹਾਂਜੀ ਹਾਂ ਹਾਂ ਹਾਂ। ਬਿਲਕੁਲ ਬਿਲਕੁਲ। ਅੱਛਾ ਅੱਛਾ। ਠੀਕ ਠੀਕ। ਠੀਕ ਸਰ, ਠੀਕ। ਕੁਝ ਜ਼ਮੀਨ ਹਿੱਸੇ ਤੋਂ ਵੱਧ ਖਰੀਦੀ ਗਈ, ਜਦੋਂ ਤਕਸੀਮ ਕਰਵਾਈ ਤਾਂ ਖਰੀਦਦਾਰ ਦਾ ਅਧਿਕਾਰ ਹੋਵੇਗਾ ਜਾਂ ਨਹੀਂ?
ਨਹੀਂ, ਜੇ ਸਪੋਜ਼ ਕਰੋ ਕੋਈ ਬੰਦਾ ਖਰੀਦਦਾਰ ਬੰਦਾ ਵੇਚਣ ਵਾਲਾ ਤਾਂ ਵੱਧ ਵੇਚ ਗਿਆ, ਜੇ ਆਪਣੇ ਜ਼ਮੀਨ ਵੱਧ ਬੈ ਹੋਊਗੀ ਹਿੱਸੇ ਤੋਂ, ਜਦੋਂ ਜ਼ਮੀਨ ਤਕਸੀਮ ਹੋਊਗੀ, ਜੇ ਉਹ ਬਾਈ ਕੋਰਟ ਬੰਦਾ ਤਕਸੀਮ ਕਰਾ ਰਿਹਾ ਹੈ, ਤਾਂ ਜਿਹੜਾ ਲਾਸਟ ਦੇ ਵਿੱਚ ਰਜਿਸਟਰੀ ਹੋਈ ਹੈ, ਜਿਹੜੇ ਲਾਸਟ ਵਾਲੇ ਬੰਦੇ ਨੇ ਜ਼ਮੀਨ ਖਰੀਦੀ ਹੈ ਵੱਧ, ਤਾਂ ਉਹਦੇ ਰਕਬਾ ਘਟੂਗਾ,
ਹਾਂਜੀ ਜੀ। ਹਾਂਜੀ ਜੀ। ਹਾਂਜੀ ਜੀ। ਹਾਂ ਹਾਂਜੀ ਹਾਂ। ਅੱਛਾ, ਉਹਨੂੰ ਮਤਲਬ ਉਹ ਚੋਂ ਲੱਗੇਗਾ ਕੱਟ ਲਾਸਟ ਵਾਲੇ ਚੋਂ ਜੀ।
ਉਹ ਉਹਦੇ ਚੋਂ ਕੱਟ ਲੱਗੂਗਾ। ਸਪੋਜ਼ ਕਰੋ ਲਾਸਟ ਰਜਿਸਟਰੀ ਵਾਲਾ ਬੰਦਾ ਉਹ 10 ਵਿਸਵੇ ਵੱਧ, ਅੱਧਾ ਵਿੱਘਾ ਵੱਧ ਸਪੋਜ਼ ਕਰੋ ਖਰੀਦ ਗਿਆ ਮਾਲਕ ਦੇ ਹਿੱਸੇ ਨਾਲੋਂ, ਤਾਂ ਉਹ 10 ਵਿਸਵੇ ਦਾ ਉਹਨੂੰ ਘਾਟਾ ਪਊਗਾ ਕਿਉਂਕਿ ਉਹਨੇ ਰਿਕਾਰਡ ਨਹੀਂ ਚੈੱਕ ਕੀਤਾ।
ਹਾਂਜੀ ਠੀਕ ਹੈ, ਠੀਕ ਹੈ ਜੀ,
ਇਹੀ ਕਾਰਨ ਆ ਜਿਹੜਾ ਤੁਸੀਂ ਪਹਿਲਾ ਕੁਐਸਚਨ ਕੀਤਾ ਸੀ ਵੀ ਇਹ ਆਪਣੇ ਕੀ ਕਰਨਾ ਚਾਹੀਦਾ, ਵੀ ਰਿਕਾਰਡ ਚੈੱਕ ਕਰਨਾ ਚਾਹੀਦਾ ਜਾਂ ਨਹੀਂ ਕਰਨਾ, ਇਹੀ ਕਾਰਨ ਨੇ।
ਠੀਕ ਹੈ ਜੀ, ਠੀਕ ਹੈ ਸਰ।
ਤੁਸੀਂ ਤਬਾਦਲਾ ਕਰਦੇ ਹੋ, ਤੁਸੀਂ ਬੈ ਖਰੀਦਦੇ ਹੋ, ਤਾਂ ਤੁਹਾਨੂੰ ਮਾਲ ਰਿਕਾਰਡ ਚੈੱਕ ਕਰਨਾ ਤੁਹਾਡੀ ਡਿਊਟੀ ਬਣਦੀ ਹੈ ਵੀ ਅਸੀਂ ਸਹੀ ਕੰਮ ਕਰ ਰਹੇ ਹਾਂ।
ਹਾਂਜੀ ਹਾਂਜੀ, ਜੀ ਜੀ, ਜੀ ਜੀ, ਠੀਕ ਹੈ ਜੀ, ਠੀਕ ਠੀਕ। ਖਸਰਾ ਨੰਬਰ ਵਿੱਚ ਚਾਹੀ ਤੇ ਗੈਰ ਮੁਮਕਿਨ ਜ਼ਮੀਨ ਇੱਕ ਬੰਦੇ ਦੇ ਨਾਮ ਹੈ, ਕੀ ਗੈਰ ਮੁਮਕਿਨ ਜ਼ਮੀਨ ਵੀ ਉਸ ਦੇ ਹਿੱਸੇ ਦੀ ਹੈ ਜਾਂ ਨਹੀਂ?
ਨਹੀਂ ਨਹੀਂ, ਇਹ ਖਸਰਾ ਨੰਬਰ ਹੁੰਦੇ ਨੇ ਖੇਤਾਂ ਦੇ ਨੰਬਰ।
ਠੀਕ ਹੈ ਜੀ।
ਖੇਤਾਂ ਦੇ ਨੰਬਰ ਦੇ ਵਿੱਚ ਜਦੋਂ ਪਟਵਾਰੀ ਮੌਕੇ ਤੇ ਗਿਰਦਾਵਰੀ ਕਰਨ ਜਾਂਦਾ ਹੈ, ਸਪੋਜ਼ ਕਰੋ ਜਿਹੜੀ ਉਹਦੇ ਵਿੱਚ ਫਸਲ ਬੀਜੀ ਹੋਈ ਹੈ, ਤਾਂ ਪਟਵਾਰੀ ਫਸਲ ਦਾ ਅੰਦਾਜ਼ ਕਰੂਗਾ।
ਹਾਂਜੀ ਹਾਂਜੀ, ਹਾਂਜੀ ਹਾਂ, ਠੀਕ ਹੈ ਜੀ,
ਇੱਕ ਫਰਜ਼ ਕਰੋ 5-8 ਕਨਾਲ ਦਾ ਨੰਬਰ ਹੈ, 8 ਕਨਾਲ ਦੇ ਵਿੱਚੋਂ ਉਹਨੇ 8-7 ਕਨਾਲ ਝੋਨਾ ਲਾਇਆ ਹੈ, ਠੀਕ ਹੈ, ਤੇ ਅੱਧਾ ਉਹਦੇ ਵਿੱਚ ਇੱਕ ਕਨਾਲ ਬਚ ਗਿਆ ਪਿੱਛੇ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂ,
ਸਪੋਜ਼ ਕਰੋ ਉਹਨੇ ਇੱਕ ਕਨਾਲ ਦੇ ਵਿੱਚ ਉੱਥੇ ਥਾਮ ਖਾਲੀ ਛੱਡਿਆ ਹੈ, ਮੋਟਰ ਵਗੈਰਾ ਦਾ ਕੋਠਾ ਹੈ, ਜਾਂ ਉਹਨੇ ਪਸ਼ੂਆਂ ਵਾਸਤੇ ਬਣਾਇਆ ਹੋਇਆ, ਕੁਝ ਵੀ ਕੀਤਾ ਹੈ, ਤਾਂ ਪਟਵਾਰੀ ਉਸ ਨੂੰ ਜਿਹੜਾ ਉਹਦੇ ਚੋਂ ਰਕਬਾ ਬਚ ਗਿਆ ਏਕੜ ਚੋਂ ਇੱਕ ਕਨਾਲ, ਤਾਂ ਉਹਨੂੰ ਉਹ ਗੈਰ ਮੁਮਕਨ ਮੋਟਰ ਜਾਂ ਗੈਰ ਮੁਮਕਨ ਮਕਾਨ ਜੋ ਵੀ ਉਸ ਤੇ ਬਣਿਆ ਹੋਇਆ ਉਹ ਸ਼ੋਅ ਕਰੂਗਾ।
ਹਾਂਜੀ ਹਾਂ, ਠੀਕ, ਕੁਛ ਵੀ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਸ਼ੋਅ ਕਰੇਗਾ। ਅੱਛਾ ਜੀ, ਜੀ
ਤਾਂ ਕਰਕੇ ਨੰਬਰ ਖਸਰੇ ਦੀ ਜੋ ਰਕਬਾ ਉਹਨੇ ਪੂਰਾ ਕਰਨਾ ਵੀ ਇਹ ਨੰਬਰ ਖਸਰੇ 'ਚ ਇੰਨੀ ਫਸਲ ਹੈ, ਇੰਨਾ ਖਾਲੀ ਹੈ, ਜਾਂ ਇੰਨੇ ਤੇ ਮੋਟਰ ਵਗੈਰਾ ਤਾਂ ਜਾਂ ਮਕਾਨ ਬਣਿਆ ਹੈ, ਇਹ ਜ਼ਰੂਰੀ ਹੈ।
ਜੀ ਜੀ, ਠੀਕ ਹੈ ਜੀ। ਸੀ ਕਿਸੇ ਬੰਦੇ ਤੋਂ ਕੁਝ ਮਰਲੇ ਜ਼ਮੀਨ ਖਰੀਦੀ ਸੀ ਤੇ ਉਹ ਤਕਸੀਮ ਲਈ ਰਾਜੀ ਨਹੀਂ ਹੋਇਆ।
ਮਰਲੇ ਜਿੱਥੇ ਤੱਕ ਜਦੋਂ ਆਪਾਂ ਸਾਂਝੀ ਖੇਵਟ ਦੇ ਵਿੱਚ ਜ਼ਮੀਨ ਖਰੀਦ ਲੈਂਦੇ ਹਾਂ, ਠੀਕ ਹੈ, ਉਸ ਤੋਂ ਬਾਅਦ ਸਾਂਝੀ ਖੇਵਟ ਦੇ ਵਿੱਚ ਜ਼ਮੀਨ ਖਰੀਦ ਕੇ ਜੇ ਤਾਂ ਸਾਰੀਆਂ ਧਿਰਾਂ ਉਹ ਸਾਂਝੀ ਖੇਵਟ ਦੀਆਂ ਸਾਰੀਆਂ ਧਿਰਾਂ ਸਹਿਮਤ ਹੁੰਦੀਆਂ ਨੇ, ਫਿਰ ਤਾਂ ਇੱਕ ਐਗਰੀਮੈਂਟ ਲਿਖ ਕੇ ਪਟਵਾਰੀ ਕੋਲ ਜਾ ਕੇ ਉਹਦਾ ਮਾਲ ਰਿਕਾਰਡ ਦੇ ਵਿੱਚ ਤਕਸੀਮ ਹੋ ਸਕਦੀ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਜੇ ਧਿਰਾਂ ਸਹਿਮਤ ਨਹੀਂ ਤਾਂ ਇਹ ਨਹੀਂ ਹੋ ਸਕਦਾ ਵੀ ਤਕਸੀਮ ਨਹੀਂ ਹੁੰਦੀ, ਹੋਊਗੀ।
ਹਾਂਜੀ ਹਾਂ, ਅੱਛਾ, ਠੀਕ ਠੀਕ ਆ,
ਤਾਂ ਮੌਕੇ ਦੇ ਤੁਸੀਂ ਤਹਿਸੀਲਦਾਰ ਸਾਹਿਬ ਦੇ ਕੋਰਟ ਕੇਸ ਪਾਓ, ਤਾਂ ਤੁਸੀਂ ਕੋਰਟ ਕੇਸ ਨਾਲ ਆਪਣੀ ਜ਼ਮੀਨ ਜਿੰਨਾ ਤੁਹਾਡਾ ਜੋ ਰਾਈਟ ਬਣਦਾ ਤੁਸੀਂ ਤਕਸੀਮ ਕਰਵਾ ਸਕਦੇ ਹੋ, ਤੁਹਾਨੂੰ ਰਾਈਟ ਹੈ।
ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ ਜੀ। ਇੱਕ ਭੂਆ ਆਪਣੇ ਭਤੀਜੇ ਨੂੰ ਜ਼ਮੀਨ ਕਿਸ ਤਰ੍ਹਾਂ ਵੇਚ ਸਕਦੀ ਆ ਜਾਂ ਕਿਸ ਤਰ੍ਹਾਂ ਆਪਾਂ ਕਹਿੰਦੇ ਨੇ ਵੀ ਉਹਦੇ ਨਾਮ ਕਰਵਾ ਸਕਦੀ ਆ? ਬਲੱਡ ਰਿਲੇਸ਼ਨ ਚ ਹੋ ਜੂ ਜਾਂ ਵਿਦਆਊਟ ਬਲੱਡ ਰਿਲੇਸ਼ਨ ਚ?
ਨਹੀਂ ਨਹੀਂ, ਭੂਆ ਭਤੀਜੇ ਨੂੰ ਤਾਂ ਗੱਲ ਇਸ ਤਰ੍ਹਾਂ ਹੈਗੀ, ਜਿਵੇਂ ਹੁਣ ਭੂਆ ਨੇ ਭਤੀਜੇ ਨੂੰ ਦੇਣੀ ਹੈ, ਗਿਫਟ ਵੀ ਕਰਾ ਸਕਦੀ ਹੈ, ਜ਼ਮੀਨ ਗਿਫਟ ਡੀਡ ਕਰਾ ਸਕਦੀ ਹੈ।
ਹਾਂਜੀ, ਠੀਕ ਆ, ਤੇ ਮਤਲਬ ਦਾਨ ਕਹਿੰਦੀ। ਅੱਛੀ,
ਹਾਂ, ਉਹ ਦਾਨ ਦਾ ਮਤਲਬ ਇਹ ਹੁੰਦਾ, ਉਹਦੇ ਤੇ ਸਰਕਾਰ ਦਾ ਖਰਚਾ ਜਿਹੜਾ ਕਾਗਜ਼ਾਂ ਦਾ ਉਨਾ ਹੀ ਲੱਗਦਾ ਜੋ ਬੈ ਦੀ ਰਜਿਸਟਰੀ ਦਾ ਲੱਗਦਾ, ਉਹ 'ਚ ਪੈਸੇ ਸ਼ੋਅ ਨਹੀਂ ਹੁੰਦੇ ਵੀ ਤੁਹਾਡੇ ਕੋਲ ਪੈਸਾ ਕਿੱਥੋਂ ਆਇਆ ਜਾਂ ਦੇਣਾ, ਉਹਦੇ 'ਚ ਪੈਸੇ ਦਾ ਕੋਈ ਲੈਣ ਦੇਣ ਨਹੀਂ ਹੁੰਦਾ ਗਿਫਟ ਡੀਡ ਦੇ ਵਿੱਚ।
ਅੱਛਾ ਜੀ, ਠੀਕ ਆ, ਠੀਕ ਹੈ, ਹਾਂ, ਗਿਫਟ ਡੀਡ ਦੇ ਵਿੱਚ। ਠੀਕ ਆ,
ਉਹ ਤੁਸੀਂ ਕੋਈ ਵੀ ਕਿਸੇ ਨੂੰ ਗਿਫਟ ਡੀਡ ਕਰਾ ਸਕਦਾ।
ਠੀਕ ਹੈ ਜੀ।
ਦੋਸਤੋ, ਇਹ ਸੀ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ। ਕਾਫੀ ਸਾਰੇ ਸਵਾਲਾਂ ਦੇ ਜਵਾਬ ਆਪਾਂ ਸਰ ਤੋਂ ਲਏ ਨੇ। ਬਾਕੀ ਜੇਕਰ ਕੋਈ ਤੁਹਾਡਾ ਸਵਾਲ ਫਿਰ ਵੀ ਰਹਿ ਗਿਆ ਤਾਂ ਤੁਸੀਂ ਕਮੈਂਟ ਕਰ ਦਿਓ, ਤਾਂ ਜਦੋਂ ਵੀ ਸਰ ਕੋਲ ਦੁਬਾਰਾ ਸਮਾਂ ਹੋਵੇਗਾ ਤਾਂ ਆਪਾਂ ਬੇਨਤੀ ਕਰਾਂਗੇ ਵੀ ਆਪਾਂ ਨੂੰ ਦੁਬਾਰਾ ਸਮਾਂ ਜਲਦੀ ਦੇਣ।
ਤੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ।
ਜੀ। ਜੀ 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 ਜੀ
ਤੇ ਜਿੰਨੀ ਕੁ ਜਾਣਕਾਰੀ ਕਿਸੇ ਵੀ ਪਰਸਨ ਕੋਲੇ ਹੋ ਸਕਦੀ ਹੈ, ਉਹ ਦੇਣੀ ਜ਼ਰੂਰ ਚਾਹੀਦੀ ਹੈ।
ਜੀ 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 ਠੀਕ ਹੈ ਸਰ, ਸ਼ੁਕਰੀਆ, ਮਿਹਰਬਾਨੀ। ਦੋਸਤੋ, ਠੀਕ ਆ, ਬਾਕੀ ਆਪਣੇ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰੋ, ਕਿਉਂਕਿ ਇਦਾਂ ਦੀਆਂ ਆਪਾਂ ਜਾਣਕਾਰੀਆਂ ਤੁਹਾਡੇ ਉਪਰਾਲੇ ਕਰਕੇ ਲੈ ਕੇ ਆ ਰਹੇ ਹਾਂ। ਬਾਕੀ ਸਰ ਦਾ ਮੈਂ ਦੁਬਾਰਾ ਤੋਂ ਫਿਰ ਧੰਨਵਾਦ ਕਰਦਾ, ਕਿਉਂਕਿ ਇਹਨਾਂ ਇਹੋ ਜਿਹੀਆਂ ਸ਼ਖਸੀਅਤਾਂ ਆਪਾਂ ਨੂੰ ਸਮਾਂ ਦੇ ਰਹੀਆਂ ਨੇ, ਤਾਂ ਜਿੰਨਾ ਵੀ ਹੋ ਸਕੇ ਆਪਾਂ ਜਾਣਕਾਰੀ ਤੁਹਾਡੇ ਨਾਲ ਇਹ ਕੰਟੀਨਿਊ ਰੱਖਾਂਗੇ। ਤਾਂ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਤੇ ਸਵਾਲਾਂ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।